ਹਾਂਜੀ ਸਰੋਤਿਓ, ਰਾਜੇਸ਼ ਚੋਪੜਾ ਹਾਈਵੇ ਦੇ ਨਾਲ ਲੱਗਦੇ ਖੇਤਾਂ ਦੇ ਵਿੱਚ ਮੈਂ ਉਤਰਿਆ ਆ। ਦਿਲ ਕਰਿਆ ਜੀ ਇੱਥੇ ਅੰਦਰ ਘੁੰਮਿਆ ਜਾਵੇ, ਖੇਤ ਤੁਹਾਨੂੰ ਦਿਖਾਏ ਜਾਣੇ। ਇੱਕ ਅੰਬ ਦਾ ਰੁੱਖ ਲੱਗਿਆ, ਬੜਾ ਸੋਹਣਾ ਲੱਗਿਆ ਮੈਨੂੰ। ਆ ਮੈਂ ਪਗਡੰਡੀ ਤੇ ਹੁੰਦਾ ਹੁੰਦਾ ਤੁਰਿਆ ਤੁਰਿਆ ਆ ਰਿਹਾ ਔਰ ਆ ਇੱਥੇ ਕੁਝ ਬਾਈ ਜੀ ਵੀ ਬੈਠੇ ਹੋਏ ਨੇ ਔਰ ਆ ਅੰਬ ਦੇ ਪਿੱਛੇ ਜਿਹੜੀ ਮੋਟਰ ਹੈ, ਉੱਥੇ ਦੇਖੋ ਨਾ ਜੀ ਪੌੜੀ ਚੜ੍ਹੀ ਜਾਂਦੀ ਹੈ। ਬਹੁਤ ਵਧੀਆ ਦ੍ਰਿਸ਼ ਹੈ। ਮੈਂ ਕਿਹਾ ਜੀ ਇੱਥੇ ਜਾ ਕੇ ਪਹੁੰਚਦਾ। ਬਾਈ ਜੀ ਨਾਲ ਵੀ ਗੱਲ ਕਰਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਚਾਲ ਹੈ? ਉਹ ਮੈਨੂੰ ਨਾ ਜੀ ਨਜ਼ਾਰਾ ਬੜਾ ਚੰਗਾ ਲੱਗਿਆ।
ਕਿਰਪਾ ਤੁਹਾਡੀ ਜੀ।
ਹਾਈਵੇ ਤੇ ਮੈਂ ਲੰਘਿਆ ਜਾ ਰਿਹਾ ਸੀ, ਮੈਂ ਗੱਡੀ ਉੱਥੇ ਲਾ ਕੇ ਨਾ ਜੀ ਆਹ ਡੰਡੀ ਦੇ ਨਾਲ ਨਾਲ ਤੁਰਦਾ ਤੁਰਦਾ ਮੈਂ ਕਿਹਾ ਨਾਲੇ ਖੇਤ ਦੇਖਾਂ, ਨਾਲੇ ਮੈਨੂੰ ਮੋਟਰ ਤੇ ਅੰਬ ਜਿਹੜਾ ਲੱਗਿਆ ਇਹ ਬਹੁਤ ਸੋਹਣਾ ਲੱਗਿਆ ਦੂਰ ਤੇ। ਮੈਂ ਕਿਹਾ ਬਾਈ ਜੀ ਯਾਰੀ ਵੀ ਬੈਠੇ ਆ, ਗੱਲਾਂ ਮਾਰ ਲਈਏ ਦੋ ਚਾਰ। ਕਰ ਸਕਦੇ ਜੀ ਗੱਲਾਂ ਦੋ ਚਾਰ?
ਕਰ ਲਓ, ਕਰ ਲਓ ਬਾਈ ਜੀ ਗੱਲਾਂ, ਕੋਈ ਗੱਲ, ਅਸੀਂ ਗੱਲਾਂ ਖਾਤਰ ਹੀ ਹੈ।
ਆਏ ਹਾਏ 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 ਹਾਏ, ਦੇਖੋ ਜੀ।
ਬਿਲਕੁਲ ਜੀ ਬਿਲਕੁਲ, ਗੱਲਾਂ ਵਾਸਤੇ ਹੀ ਹੈ ਜੀ।
ਹੈਂ?
ਗੱਲਾਂ ਮਾਰਨ ਖਾਤਰ ਬੈਠੇ ਆ ਜੀ।
ਹਾਂ।
ਉਹ ਬੱਲੇ, ਇਹੋ ਜਿਹੇ ਬੰਦੇ ਕਿੱਥੇ ਲੱਭਣੇ ਯਾਰ, ਕਿਤੇ ਨਹੀਂ ਲੱਭਣੇ। ਮੈਂ ਕਹਿੰਦਾ ਅਮਰੀਕਾ, ਕੈਨੇਡਾ, ਇੰਗਲੈਂਡ ਜਿੱਥੇ ਮਰਜ਼ੀ ਚੱਲ ਜਾਓ। ਬਾਈ ਜੀ ਕਹਿੰਦੇ ਵਧੀਆ ਵਧੀਆ ਜੀ।
ਹੋਰ ਬਾਈ ਜੀ ਦੱਸੋ, ਠੀਕ ਠਾਕ ਹੈ? ਪਹਿਲਾਂ ਐਂ ਦੱਸੋ, ਚਾਹ ਮੰਗਾਈਏ ਜਾਂ ਕੋਈ ਹੋਰ ਮੰਗਾਈਏ?
ਆਏ ਹਾਏ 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 ਹਾਏ, ਉਹ ਬੱਲੇ ਬੱਲੇ, ਨਹੀਂ ਨਹੀਂ, ਚਾਹ ਚਾਹ ਨਾਲ ਚੱਲ ਜੂਗਾ, ਚੂਹ ਵਾਲਾ ਨਹੀਂ ਹੈ ਮੈਂ ਬੰਦਾ।
ਠੰਡ ਦਾ ਮੌਸਮ ਹੈ।
ਠੀਕ ਠੀਕ ਹੈ
ਠੀਕ ਹੈ ਜੀ, ਠੀਕ ਹੈ ਜੀ।
ਦੇਖੋ ਜੀ,
ਜੀ, ਠੀਕ ਹੈ।
ਇਹ ਠੀਕ ਹੈ।
ਗੱਲ ਹੈਗੀ ਆਦਰ ਸਤਿਕਾਰ ਦੀ, ਪੁੱਛਣ ਦੀ।
ਬਿਲਕੁਲ ਜੀ।
ਚਾਹ ਬਾਈ ਜੀ ਨੇ ਪੁੱਛ ਲਿੱਤੀ ਔਰ ਇੱਥੇ ਬੈਠੇ ਆ। ਇਹ ਚੀਜ਼ਾਂ ਪੰਜਾਬ 'ਚ ਲੱਭਣੀਆਂ।
ਬਿਲਕੁਲ।
ਵਾਹ ਜੀ ਵਾਹ, ਮਜ਼ਾ ਆ ਗਿਆ ਜੀ ਤੁਹਾਡੇ ਕੋਲ ਆ ਕੇ। ਕਿਆ ਕਹਿੰਦੇ ਜ਼ਿੰਦਗੀ ਬਾਰੇ?
ਜ਼ਿੰਦਗੀ ਵਧੀਆ ਲੰਘਦੀ ਬਾਈ, ਨਜ਼ਾਰੇ ਲਈਦੇ ਐ ਜ਼ਿੰਦਗੀ ਦੇ ਨਜ਼ਾਰੇ ਐ।
ਅੱਛਾ ਜੀ। ਆਏ ਹਾਏ ਹਾਏ, ਜ਼ਿੰਦਗੀ ਦੇ ਨਜ਼ਾਰੇ ਆ।
ਹਾਂ ਹਾਂ, ਜ਼ਿੰਦਗੀ ਵਧੀਆ।
ਹੈਂ, ਆ ਜਿਹੜੀ ਆਪੋ ਧਾਪੀ ਪਈ ਆ, ਨੱਠੀਆਂ ਜਾਂਦੀਆਂ ਗੱਡੀਆਂ, ਇਹ ਉਹ ਲਟਰਮ ਪਟਰਮ, ਇਹਦੇ ਬਾਰੇ ਕਿਆ ਕਹਿੰਦੇ ਆ?
ਬਾਈ ਜੀ ਇਹਦੇ ਬਾਰੇ ਕਿਆ ਕਹੀਏ, ਤਾਂ ਬਿਨਾਂ ਮਤਲਬ ਦੇ ਦੌੜ ਭੱਜ ਪਈ ਵੀ ਹੈ।
ਬਿਨਾਂ ਮਤਲਬ ਦੇ। ਆ ਤੁਸੀਂ ਬੜੇ ਸੋਹਣੇ ਯਾਰ ਬੈਠੇ ਆ ਖੇਸੀਆਂ ਜਿਹੀਆਂ ਲੈ ਕੇ ਮਾਰ ਕੇ।
ਬਿਨਾਂ ਮਤਲਬ
ਆਹ ਦੇਖੋ ਬਾਈ ਜੀ ਹੱਸ ਰਹੇ, ਕਿੰਨਾ ਸੋਹਣਾ ਨਜ਼ਾਰੇਦਾਰ ਚਿਹਰੇ ਹੈ, ਆਰਾਮ ਨਾਲ ਬੈਠੇ ਗੱਲਾਂ ਬਾਤਾਂ ਮਾਰ ਰਹੇ ਆ। ਆਪੋ ਧਾਪੀ ਤਾਂ ਦੁਨੀਆ ਨੂੰ ਪਈ ਹੈ, ਤੁ- ਤੁਹਾਨੂੰ
ਪਈ ਵੀ ਹੈ ਜੀ।
ਸਾਨੂੰ ਕੋਈ ਨਹੀਂ ਹੈ।
ਸਾਨੂੰ ਨਹੀਂ ਹੈ ਸਾਨੂੰ ਨਹੀਂ।
ਤੁਹਾਨੂੰ ਨਹੀਂ ਹੈਗੀ ਹੈ?
ਮੀਂਹ ਪਿਆ ਵਾ ਜੀ, ਵਿਹਲੇ ਐ, ਠੰਡ ਪੈਂਦੀ ਹੈ ਜੀ।
ਆਹਾ ਹਾ, ਅੰਬ ਥੱਲੇ ਬੈਠੇ ਆ, ਤਾਂ ਖੂਹ ਨੇੜੇ ਆ।
ਹਾਂ, ਅੰਬ ਥੱਲੇ ਬੈਠੇ ਆ ਜੀ।
ਆ ਆ ਦੇਖੋ, ਬੜਾ ਸੋਹਣਾ ਮੈਨੂੰ ਲੱਗਿਆ ਆ ਕਮਰਾ ਜਿਹਾ ਜਿਹੜਾ ਛੱਤਿਆ ਹੋਇਆ।
ਹਾਂ ਜੀ। ਹਾਂ ਜੀ ਹਾਂ।
ਵਾਹ ਜੀ ਵਾਹ, ਨਜ਼ਾਰੇਦਾਰ ਗੱਲਾਂ ਬਾਤਾਂ।
ਹੌਲੀ ਹੌਲੀ ਤੁਰਨਾ ਅਸੀਂ, ਤੇਜ਼ ਨਹੀਂ ਤੁਰਨਾ।
ਆਏ ਹਾਏ ਹਾਏ, ਕਿੱਦਾਂ ਕਿੱਦਾਂ?
ਹਾਂ, ਹੌਲੀ ਤੁਰਨਾ, ਤੁਰਨਾ ਤੁਰਨਾ ਘੱਟ, ਤੁਰਨਾ ਹੌਲੀ।
ਤੁਰਨਾ ਘੱਟ ਹੈ ਤੇ ਤੁਰਨਾ ਹੌਲੀ ਹੈ।
ਹਾਂ,
ਗੱਲਾਂ ਕਿੱਦਾਂ ਦੀਆਂ ਕਰਦੇ ਹੋ ਤੁਸੀਂ ਬੜੀਆਂ, ਮੈਨੂੰ ਉਹ ਕਿਆ ਕਹਿਣਾ ਕਿ ਚਾਹੁੰਦੇ ਹੋ ਤੁਸੀਂ?
ਕਹਿਣਾ ਤਾਂ ਬਾਈ ਜ਼ਿੰਦਗੀ ਹੈ, ਇਹ ਜ਼ਿੰਦਗੀ ਐਂ ਲੰਘ ਜਾਣੀ। ਬੜੇ ਸਾਡੇ ਬਜ਼ੁਰਗ ਲੰਘ ਗਏ, ਅਸੀਂ ਚਲੇ ਜਾਣਾ ਹੌਲੀ ਹੌਲੀ, ਪਰ ਇਹਨੂੰ ਇੰਜੋਏ ਕਰਕੇ ਜੀ ਕੇ ਜਾਓ, ਦੌੜ ਭੱਜ ਕਰਕੇ ਨਾ ਜਾਓ ਜੀਓ।
ਮਤਲਬ ਜ਼ਿੰਦਗੀ ਦੀ ਸਪੀਡ ਘਟਾ ਕੇ ਰੱਖੀਏ।
ਘਟਾ ਕੇ ਰੱਖੂਗੇ ਤਾਂ ਹੀ ਠੀਕ ਰਹੂਗੇ।
ਆਏ ਹਾਏ ਹਾਏ, ਆਹ ਦੇਖੋ ਜੀ, ਸਪੀਡ ਘਟਾਉਣ ਦੀ ਗੱਲ ਕਰੀ ਬਾਈ ਜੀ ਨੇ। ਜ਼ਿੰਦਗੀ ਉਹ ਨੱਠੀ ਜਾਂਦੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਉਹ ਗੱਡੀਆਂ ਭੱਜੀਆਂ ਜਾਂਦੀਆਂ। ਠੀਕ ਹੈ ਜੀ, ਫੁੱਲ ਰਫਤਾਰ ਹੈ। ਔਰ ਬਾਈ ਜੀ ਕਹਿੰਦੇ ਕਿ ਰਫਤਾਰ ਕਰੀਏ ਘੱਟ, ਕੱਲੇ ਕੱਲੇ ਲਮਹੇ ਨੂੰ ਜੀਏ।
ਹਾਂਜੀ ਜੀ।
ਜ਼ਿੰਦਗੀ ਪਹਿਲਾਂ ਹੀ ਥੋੜ੍ਹੀ ਹੈ।
ਬਹੁਤ ਛੋਟੀ ਹੈ।
ਨਹੀਂ, ਕਈ ਕਹਿੰਦੇ ਬਹੁਤ ਹੈ, ਤੁਸੀਂ ਕਹਿੰਦੇ ਛੋਟੀ ਹੈ।
ਨਹੀਂ, ਕਿੱਦਾਂ ਕਿੱਦਾਂ ਕਹਿ ਰਹੇ ਤੁਸੀਂ ਵੀ ਬਹੁਤ ਹੈ?
ਜੇ
ਕਿੱਦਾਂ?
ਨਹੀਂ, ਦੇਖੋ ਨਾ, ਜ਼ਿੰਦਗੀ ਚੱਲ ਰਹੀ, ਲੰਮੀਆਂ ਉਮਰਾਂ ਭੋਗ ਕੇ ਲੋਕੀ ਜਾਂਦੇ, ਸਭ ਕੁਝ ਹੁੰਦਾ। ਤੁਸੀਂ ਕਿ ਤੁਸੀਂ ਮੈਂ ਪੰਜਾਹ ਦਾ ਹੋ ਗਿਆ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ? ਕਿੰਨੀ ਉਮਰ ਭੋਗੂਗੇ ਤੁਸੀਂ?
ਉਮਰ ਚਲੋ ਹੁਣ ਐ ਤਾਂ ਗਰੰਟੀ ਕੁਛ ਨਹੀਂ ਹੈ।
ਅੱਜ ਦਾ ਇਹ ਔਸਤ, ਅੱਜ ਦੀ ਔਸਤ ਕਿੰਨੀ ਹੈ?
ਔਸਤ ਚਲੋ ਅੱਜ ਤਾਂ ਹੁਣ ਰਹਿ ਗਈ ਸੱਤਰ ਅੱਸੀ, ਸੱਤਰ ਕੁ ਰਹਿ ਗਈ, ਵੱਧ ਤੇ ਵੱਧ ਸੱਤਰ ਤੱਕ ਜਾਉਂਗੇ।
ਸੱਤਰ ਅੱਸੀ ਰਹਿ ਗਈ, ਸੱਤਰ ਅੱਸੀ ਰਹਿ ਗਈ।
ਹਾਂ
ਤੇ ਸੱਤਰ ਅੱਸੀ ਦੇ ਵਿੱਚ ਤੁਸੀਂ ਸੋਏ ਕਿੰਨੇ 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 ਸਾਲ ਸੋ ਲਏ? ਸੱ
ਯਾਰ, ਸੌਣ ਦਾ ਤਾਂ ਮੈਂ ਹਿਸਾਬ ਨਹੀਂ ਲਾਇਆ, ਪਰ ਰਾਤ ਨੂੰ ਵਧੀਆ ਨੀਂਦ ਆਉਂਦੀ ਹੈ, ਸਾਰੀ ਦਿਹਾੜੀ ਕੰਮ ਕਰੀਦਾ।
ਬਾਰਾਂ ਘੰਟੇ ਤਾਂ ਸੌਂਦੇ ਹੀ ਹੋਣੇ, ਬਾਰਾਂ ਤਾਂ ਅੱਠ ਤਾਂ ਸੌਂਦੇ ਹੀ ਹੋਣਗੇ।
ਅੱਠ ਤਾਂ ਲੈ ਗਈ ਆ।
ਆਦੇ ਪੂਰੀ ਨੀਂਦ ਲੈਂਦੇ ਜੀ।
ਅਸੀਂ ਜਾਣੀ ਕਿ ਬਾਰਾਂ ਵਾਲੇ ਐ, ਅਸੀਂ ਤਾਂ ਟੌਰ ਨਾਲ ਸੌਂਦੇ ਐ।
ਹਾਂ, ਅੱਛਾ, ਸੌਣ ਦਾ ਕਿਆ ਹੁਣ ਵਿੱਚ
ਨਹੀਂ, ਸੌਣ ਦਾ ਮਤਲਬ ਇਹ ਹੈ ਯਾਰ, ਆਪਾਂ ਸੱਤਰ ਸਾਲ ਦੀ ਜ਼ਿੰਦਗੀ ਦੀ ਪਝੱਤਰ ਦੀ ਔਸਤ ਲਾਉਂਦੇ ਆ।
ਸੱਤਰ ਲਾ ਲਓ, ਚਲੋ
ਸੱਤਰ ਹੀ ਲਾ ਲਓ। ਅੱਜ ਦਾ ਜਿਹੜਾ ਯੋਗਾ ਹੈ, ਸਾਡੇ ਬਜ਼ੁਰਗਾਂ ਨਾਲੋਂ ਅਸੀਂ ਪੱਚੀ ਸਾਲ ਖਾ ਗਏ।
ਠੀਕ ਹੋ ਗਿਆ।
ਸਾਡੇ ਬਜ਼ੁਰਗ ਗਏ ਐ ਸੌ ਤੱਕ।
ਹਾਂਜੀ,
ਜਿਹੜੀ ਅੱਜ ਦੀ ਔਸਤ ਚੱਲਦੀ, ਉਹ ਚੱਲਦੀ ਪਝੱਤਰ ਕੁ ਦੀ, ਅੱਸੀ ਪਝੱਤਰ ਦੀ।
ਚਲੋ ਠੀਕ ਹੋ ਗਿਆ ਜੀ।
ਉਹਦੇ ਵਿੱਚ ਆਪਾਂ ਵੀਹ ਸਾਲ ਸੋ ਕੇ ਵੀ ਤਾਂ ਗੁਜ਼ਾਰਦੇ, ਉਹਨੂੰ ਵੀ ਵਿੱਚੇ ਠੋਕੀ ਜਾਂਦੇ ਆ।
ਹੂੰ, ਸਹੀ ਗੱਲ।
ਜਿਹੜੇ ਸੋਣਾ ਏ, ਉਹ ਤਾਂ ਇੱਕ ਮਰੇ ਬਰਾਬਰ ਪਏ ਆ, ਆਪਾਂ ਸੁੱਤੇ ਪਏ ਆ ਯਾਰ, ਆਪਾਂ ਨੂੰ ਕਿਆ ਪਤਾ ਲੱਗਦਾ ਵੀ ਕਿੱਥੇ ਪਏ ਆ, ਕਿੱਥੇ ਨਹੀਂ ਪਏ।
ਹਾਂ, ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੇ ਸੌਂ ਗਏ, ਸਾਲ ਕੱਢ ਲਿਆ ਆਪਾਂ ਸੌਂ ਕੇ, ਸੱਤਰਾਂ ਦੇ ਵਿੱਚ ਜਿਹੜੇ ਵੀਹ ਸਾਲ ਅਸੀਂ ਸੌਣਾ ਹੈ,
ਉਹਨੂੰ ਵਿੱਚ ਜੋੜਦੇ ਆ, ਉਹਨੂੰ ਘਟਾਓ।
ਪੰਜਾਹ ਰਹਿ ਗਈ ਜੀ ਫਿਰ।
ਉਹ ਲੈ ਤੁਸੀਂ ਤਾਂ ਘਟਾਤੀ ਮੇਰੀ ਉਮਰ ਪਹਿਲਾਂ। ਮੈਂ
ਨਹੀਂ ਬਾਈ ਜੀ, ਫਿਰ ਹੁਣ
ਪੰਜਾਹ ਤੇ ਫਿਰ।
ਪੰਜਾਹ। ਅੱਛਾ, ਪੱਕੀ ਗੱਲ ਨਹੀਂ, ਗੱਲ ਤਾਂ ਪੱਕੀ ਤੁਹਾਡੀ।
ਮੇਰੀ ਗੱਲ, ਇਹ ਤਾਂ ਸੌਂਦੇ ਤਾਂ ਹੈ ਹੀ ਹੈ।
ਸੋਇਆ ਸੋਇਆ ਬੰਦਾ ਤਾਂ ਜਿਹੜਾ ਸੌਂ ਗਿਆ ਤਾਂ ਬਸ ਸੌਂ ਗਿਆ,
ਤੇ ਜਾਣੀ ਕਿ ਦਸ ਕੁ ਸਾਲ ਲਾਓ ਆਪਾਂ ਬਚਪਨ ਦੇ ਵੀ ਗੁਜ਼ਾਰੋ।
ਹੂੰ, ਸਹੀ ਗੱਲ।
ਬਚਪਨ ਵੀ ਹੈਗਾ।
ਸੱਤਰ ਮਾ ਤੇ ਤੁਸੀਂ ਤੀਹ ਸਾਲ ਕੱਢ ਦਿਓ, ਚਾਲੀ ਸਾਲ ਦੀ ਉਮਰ ਹੈ ਅਸਲੀ ਬੰਦੇ ਦੀ।
ਲੈ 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 ਲੈ, ਆਹ ਆਹ ਦੇਖੋ ਜੀ, ਆਹ ਸਰੋਤਿਓ।
ਨਹੀਂ ਦੱਸੋ ਫਿਰ ਮੈਨੂੰ ਦੱਸੋ, ਤੁਸੀਂ ਦੱਸ ਦਿਓ, ਤੁਸੀਂ ਮੇਰੇ ਤੇ।
ਅੱਛਾ, ਹੁਣ ਜਿੱਦਾਂ ਮੈਂ ਪੰਜਾਹ ਸਾਲ ਦਾ ਤਾਂ ਮੇਰੇ ਤੁਸੀਂ ਵੀਹ ਪੱਚੀ ਵੀਹ ਪੱਚੀ ਘਟਾ ਦੇਣੇ।
ਹਾਂ, ਪੰਜਾਹ ਸਾਲ ਮੈਂ ਪੰਜਾਹ ਸਾਲ ਮੈਂ ਤੁਸੀਂ ਪੰਜਾਹ ਸਾਲ ਮੈਂ ਸੋਏ ਕਿੰਨਾ ਏ?
ਚਲੋ ਜੇ ਮੈਂ ਪੰਦਰਾਂ ਸਾਲ ਸੌ ਲਿਆ ਮੰਨ ਲਓ,
ਫੇ ਉਹ ਕੱਢੋ ਨਾ ਵਿੱਚੋਂ।
ਪੈਂਤੀ ਰਹਿ ਗਏ, ਪੈਂਤੀ ਪੰਦਰਾਂ ਹੋਰ ਕੱਢੋ,
ਪੈਂਤੀ,
ਪੈਂਤੀ ਮਾ ਤੇ ਤੁਸੀਂ ਦਸ ਸਾਲ ਨਿਆਣੇ ਵੀ ਥੇ।
ਪੱਚੀ ਰਹਿ ਗਏ।
ਵੀਹ ਰਹਿ ਗਿਆ ਮੈਂ। ਅੱਲਾ ਯਾਰ, ਆਹ ਦੇਖੋ ਜੀ, ਉਹ ਉਹ ਗੱਲ ਨਹੀਂ, ਗੱਲ ਤਾਂ ਤੁਹਾਡੀ ਮੈਨੂੰ ਵਜ਼ਨਦਾਰ ਲੱਗ ਰਹੀ ਹੈ, ਹੈਂ ਵੀ ਮੈਂ ਕਹੀ ਜਾਂਦਾ ਮੈਂ ਪੰਜਾਹ ਦਾ ਹੋ ਗਿਆ, ਸਰੋਤੇ ਤੁਸੀਂ ਵੀ ਕਹੀ ਜਾਂਦੇ ਜੀ ਮੇਰੀ ਉਮਰ ਪੰਤਾਲੀ ਹੋ ਗਈ।
ਨਹੀਂ ਨਹੀਂ, ਮੇਰੀ ਗੱਲ ਤਾਂ ਦੱਸੋ ਵੀ ਸੋਨੇ ਸੋਨੇ ਵਾਲੀ ਜ਼ਿੰਦਗੀ
ਤਾਂ ਬਾਈ ਜੀ ਦੇ ਹਿਸਾਬ ਦੇ ਨਾਲ ਜਿਹੜੇ ਸੌਂ ਲਏ, ਇਹ ਕਹਿੰਦੇ ਵੀ ਸੁੱਤਾ ਬੰਦਾ ਤਾਂ ਜਿਹੜਾ ਉਹ ਕਿਸੇ ਗਿਣਤੀ 'ਚ ਆਉਂਦਾ ਨਹੀਂ।
ਅਸਲੀ ਤਾਂ ਅਸ- ਅਸਲੀ ਤਾਂ ਮੈਂ ਕੰਮ ਵਾਲੀ ਕੰਮ ਵਾਲੀ ਗਿਣਤੀ ਕੰਮ ਵਾਲੇ ਨੂੰ ਲੈਂਦਾ ਟਾਈਮ ਪਾ। ਆਪਾਂ ਸਵੇਰੇ ਉੱਠੇ ਅੱਠ ਵਜੇ, ਗਿਆਰਾਂ ਵਜੇ ਤੱਕ ਅਸੀਂ ਕੰਮ ਕਰਿਆ, ਉਹ ਉਮਰ ਹੈ ਆਪਣੀ।
ਠੀਕ ਹੋ ਗਿਆ, ਠੀਕ ਹੈ, ਹਾਂ,
ਜਿਹੜੀ ਸੋ ਗਏ ਉਹ ਕਿਹੜੀ ਉਮਰ ਹੈ?
ਅੱਛਾ,
ਨਹੀਂ ਤੁਸੀਂ ਦੱਸੋ, ਜੇ ਤਾਂ ਤੁਹਾਨੂੰ ਲੱਗਦਾ ਵੀ ਸ਼ਾਇਦ ਮੈਂ ਗਲਤ ਹੋ ਸਕਦਾ।
ਨਹੀਂ ਨਹੀਂ, ਤੁਸੀਂ ਠੀਕ ਕਹਿ ਰਹੇ ਹੋ ਵੀ ਜਦ ਅਸੀਂ ਸੌਂਏਗੇ, ਸੌਂ ਕੇ ਤਾਂ ਫਿਰ ਸਵੇਰੇ ਉੱਠ ਕੇ ਪਤਾ ਲੱਗਦਾ ਮੈਂ ਕਿੱਥੇ ਆ ਸਾਰੀ ਰਾਤ।
ਹਾਂ ਵੀ ਵੀ ਹਾਂ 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 ਉਹ ਉਹ ਵੀ ਉਮਰ ਵਿੱਚ ਕਾਊਂਟ ਕਰੋ ਨਾ, ਉਹ ਸੱਤਰ ਦੇ ਵਿੱਚੇ ਠੋਕੀ ਜਾਂਦੇ,
ਅੱਛਾ, ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਵੀਹ ਸਾਲ ਸੌਣ ਵਾਲੇ ਅਤੇ ਪੰਦਰਾਂ ਸਾਲ ਨਿਆਣ ਪੁਣੇ ਵਾਲੇ, ਪੈਂਤੀ ਸਾਲ ਸੱਤਰ ਤੋਂ ਗਏ।
ਉਹ ਕੱਢੋ ਉਹਦੇ ਵਿੱਚੋਂ। ਹਾਂ, ਅਸਲੀ ਤਾਂ ਤੀਹ ਕੁ ਸਾਲ ਦੀ ਉਮਰ ਹੈ, ਪੈਂਤੀ ਚਾਲੀ ਵੱਧ ਤੇ ਵੱਧ, ਜੇ ਕੋਈ ਪਚਾਸੀ ਦਾ ਜਾਂ ਨੱਬੇ ਦਾ ਹੋ ਲੂੰਗਾ, ਉਹ ਜਾਣੀ ਕਿ ਚਾਲੀ ਕੁ ਸਾਲ ਸੋ ਲੂੰਗਾ।
ਪਚਾਸੀ ਨੱਬੇ ਕਿੱਥੇ ਹੁਣ ਕੰਮ।
ਅੱਲਾ ਜੀ ਸਰੋਤਿਓ, ਜ਼ਿੰਦਗੀ ਦੀ ਰਫ਼ਤਾਰ ਘਟਾ ਲਓ। ਬਾਈ ਜੀ ਨੇ ਗੱਲ। ਬਾਈ ਜੀ, ਤੁਹਾਡਾ ਨਾਂ ਕੀ ਹੈ?
ਹਰਮੇਸ਼ ਚੌਧਰੀ।
ਹਰਮੇਸ਼ ਚੌਧਰੀ ਜੀ, ਤੁਹਾਡਾ ਨਾਂ ਕੀ ਹੈ ਜੀ?
ਰਣਜੋਤ ਸਿੰਘ।
ਰਣਜੋਤ ਸਿੰਘ ਜੀ।
ਮੇਰਾ ਅਵਤਾਰ ਸਿੰਘ ਜੀ।
ਗੱਲ ਬੜੀ ਤੁਸੀਂ ਵਜਨਦਾਰ ਕਰੀ ਹੈ, ਮੈਂ ਤਾਂ ਸੋਚੀ ਪੈ ਗਿਆ, ਸਾਡੇ ਜਿਹੜੇ ਦੇਖਣ ਵਾਲੇ ਸਰੋਤੇ ਵੀ ਸੋਚੀ ਪੈ ਜਾਣਗੇ। ਪੱਚੀ ਜਿਹੜੇ ਪੈਂਤੀ ਸਾਲ ਦੇ ਤਾਂ ਅਸੀਂ ਕੋਈ ਹਿਸਾਬ ਕਿਤਾਬ ਸਾਨੂੰ ਰੱਖਣ ਦੀ ਲੋੜ ਨਹੀਂ ਹੈ, ਬਾਕੀ ਦਾ ਬਚਿਆ ਖੁਚਿਆ ਉਹ ਰਹਿ ਗਿਆ ਤੀਹ ਪੈਂਤੀ ਸਾਲ ਹੀ ਰਹਿ ਗਿਆ ਫਿਰ ਤਾਂ।
ਜਿਹੜੀ ਵੀਰ ਜਿਹੜੀ ਜ਼ਿੰਦਗੀ ਹੈ ਉਹ ਆਪਾਂ ਕੰਮ ਵਾਲੀ ਨੂੰ ਲਾਉਂਗੇ।
ਜੀ ਬਿਲਕੁਲ ਕੰਮ ਨਹੀਂ ਲਵਾਂਗੇ ਜਦੋਂ ਜਾਗਦੇ ਆ, ਜਦੋਂ ਸੋਝੀ 'ਚ ਹੈ,
ਜੇ ਅਸੀਂ ਕੰਮ ਕਰ ਰਹੇ ਹਾਂ, ਸੋਝੀ ਵਿੱਚ ਵੀ ਹੈ, ਕੰਮ ਵੀ ਕਰ ਰਹੇ ਹਾਂ। ਸਾਨੂੰ ਬਾਰਾਂ ਪੰਦਰਾਂ ਸਾਲ ਤੱਕ ਸੋਝੀ ਨਹੀਂ ਹੈ ਕੋਈ, ਉਹਨੂੰ ਵੀ ਵਿੱਚੇ ਉਮਰ ਆ ਤਾਂ ਚਲੋ ਉਮਰ, ਪਰ ਉਹ ਕਿਸੇ ਕੰਮ ਦੀ ਤਾਂ ਕੋਈ ਨਹੀਂ, ਆਪਣੀ ਬਚਪਨ ਦੀ ਹੈ ਉਮਰ।
ਠੀਕ ਹੈ। ਹਾਂਜੀ ਹਾਂਜੀ ਹਾਂਜੀ
ਤੇ ਜਿਹੜੇ ਸੋ ਜਾਂਦੇ ਆਪਾਂ, ਉਹ ਵੀ ਉਹ ਵੀ ਆਪਾਂ ਸੁੱਤੇ ਪਏ ਆ।
ਹਾਂ, ਮਤਲਬ ਇਹ ਹੋ ਗਿਆ ਤੁਹਾਡਾ ਕਹਿਣ ਦਾ ਇਹ ਤਰੀਕਾ ਹੈ, ਤੁਸੀਂ ਜੋ ਕਹਿਣਾ ਚਾਹੁੰਦੇ ਹੋ,
ਮੈਂ ਕਹਿਣ ਦਾ ਜੀ ਮੇਰਾ ਇਹ ਮਕਸਦ ਹੈ ਵੀ ਉਮਰ ਬਹੁਤ ਛੋਟੀ ਹੈ, ਇਹ ਵਧੀਆ ਤਰੀਕੇ ਨਾਲ ਜੀਓ, ਉਈਓ ਬਹੁਤੀਆਂ ਦਿਮਾਗ 'ਤੇ ਲੋਡ ਨਾ ਲਓ, ਠੀਕ ਹੈ। ਸਾਡੇ ਬਜ਼ੁਰਗ ਉਰੇ ਚਲੇ ਗਏ, ਬੜੇ ਬੜੇ ਹੋ ਕੇ ਚਲੇ ਗਏ, ਮਹਾਰਥੀ ਹੋ ਕੇ ਚਲੇ ਗਏ, ਠੀਕ ਹੈ। ਅਸੀਂ ਵੀ ਇੱਕ ਦਿਨ ਚਲੇ ਜਾਣਾ, ਜ਼ਿੰਦਗੀ ਦਾ ਇੰਜੋਏ ਕਰਕੇ ਜੀਓ। ਆਹ ਦੇਖੋ ਅਸੀਂ ਬੈਠੇ ਹੁਣ ਨਜ਼ਾਰੇ ਲੈ ਰਹੇ,
ਅੱਛਾ, ਜ਼ਿੰਦਗੀ ਦਾ ਨਜ਼ਾਰਾ ਲਈਏ, ਹੌਲੀ ਚੱਲੀਏ।
ਹੌਲੀ ਚੱਲੀ। ਦੇਖੋ ਟਾਂਗੀ ਵਾਲਾ ਬਲਦ, ਟਾਂਗੀਆਂ ਤਾਂ ਤੁਸੀਂ ਦੇਖੀਆਂ ਦੜਾਉਂਦੇ ਹੀ ਹੈ, ਟਾਂਗੀ ਜਿਹੜੀ ਦੌੜਾਂ ਵਿੱਚ ਦੜਾਉਂਦੇ ਹੈ, ਉਹ ਬਲਦ ਕਿੰਨੇ ਡੰਡੇ ਖਾਂਦਾ, ਆਰਾਂ ਖਾਂਦਾ, ਟਾਂਗੀਆਂ ਦੌੜਦਾ, ਇਹ ਕਰਦਾ, ਦੌੜਦਾ ਭੱਜਦਾ ਜਿਹੜਾ, ਹਾਂ ਟਾਂਗੀਆਂ ਵਾਲਾ, ਉਹ ਡੰਡੇ ਵੱਧ ਖਾਂਦਾ, ਉਹਦੀ ਉਮਰ ਘੱਟ ਹੈ।
ਹਾਂ, ਟਾਂਗੀ, ਹਾਂ ਹਾਂ, ਜਿਹੜਾ ਦੜਾਕ ਬਲਦ ਹੈ ਟਾਂਗੀ ਵਾਲਾ। ਅੱਛਾ,
ਬਜ਼ੁਰਗਾਂ ਦਾ ਕਹਿਣਾ, ਇਹ ਸਿਆਣਿਆਂ ਦੀਆਂ ਗੱਲਾਂ ਹੈ।
ਟਾਂਗੀ ਵਾਲਾ ਬਲਦ ਡੰਡੇ ਵੱਧ ਖਾਂਦਾ, ਉਮਰ।
ਬਲਦ ਵੱਧ ਖਾਊਗਾ, ਉਮਰ ਘੱਟ ਹੈ।
ਅੱਛਾ,
ਰੇੜੇ ਵਾਲਾ ਬਲਦ ਹੈ ਜਿਹੜਾ ਆਪਾਂ ਕੱਖ ਲਿਆਉਂਦੇ ਹਾਂ, ਦੋ ਭਰੀਆਂ ਲਿਆਣੀਆਂ ਉਹਨੇ ਵਿਚਾਰੇ ਨਾਲ, ਹੌਲੀ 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 ਉਹਦੀ ਉਮਰ ਵੱਧ ਹੈ,
ਹਾਂ, ਡੰਡੇ ਵੀ ਘੱਟ ਹੈ।
ਮੈਨੂੰ ਤਾਂ ਵੱਧਦਾ ਹੀ ਨਹੀਂ ਉਹਦੇ
ਡੰਡੇ ਘੱਟ ਹੈ।
ਆਏ ਹਾਏ ਹਾਏ ਹਾਏ, ਦੇਖੋ ਜੀ, ਟਾਂਗੀ ਵਾਲਾ ਬਲਦ ਤੇ ਰੇੜੇ ਵਾਲਾ ਬਲਦ, ਕਿਆ ਕਹਿੰਦੇ ਬਾਈ ਜੀ, ਗੱਲ ਠੀਕ ਕਹਿ ਰਹੇ ਇਹ
ਤਾਂ।
ਬਿਲਕੁਲ
ਹਾਂ, ਮੈਂ ਬਿਲਕੁਲ
ਹੈ?
ਜੀ, ਡਾਕਟਰ ਸਾਹਿਬ ਦੀ ਸੱਚੀ ਗੱਲ ਹੈ ਜੀ ਇਹ।
ਸਹੀ ਕਹਿੰਦਾ ਜੀ।
ਇਹ ਬਹੁਤ ਸਿਆਣੀ ਗੱਲ ਕਰੀ ਇਹਨਾਂ ਨੇ, ਹੈਂ
ਬਿ- ਬਿਲਕੁਲ ਇਹ ਹਾਂ।
ਉਰੇ ਅਸੀਂ ਜੱਫੇ ਐਂ ਪਾ ਲਏ ਜਿੱਕਣਾ ਉਰੀ ਬੈਠੇ ਰਹਿਣਾ ਅਸੀਂ, ਉਰੀ ਬੈਠੇ ਆਂ ਬਾ, ਮੁੜ ਕੇ ਜਾਣਾ ਹੀ ਨਹੀਂ ਉਰੇ ਤੇ।
ਵੀ।
ਇਹ ਨਹੀਂ ਜੱਫੇ ਇੱਕਣੇ ਪਏ ਵੇ ਦੁਨੀਆ ਦੇ, ਅਰਬਾਂ ਖਰਬਾਂ ਵਾਂ, ਇਹ ਹੈ ਮੇਰਾ ਫਲਾਣਾ ਕੰਮ ਹੈ, ਮੇਰਾ ਢਮਕਾਣਾ ਕੰਮ ਹੈ, ਮੇਰਾ ਐਂ ਕੰਮ ਹੈ, ਵੀ ਉਰੇ ਤੇ ਤਾਂ ਹਿੱਲਣਾ ਹੀ ਨਹੀਂ ਅਸੀਂ,
ਆਏ ਹਾਏ, ਵੀ ਮੈਂ ਓਨਰ ਹੈ, ਹੈਂ।
ਬਸ ਮੈਂ ਹੀ ਐ।
ਕਿਸੇ ਨੂੰ ਪੁੱਛਦੇ ਵੀ ਇਹਦਾ ਓਨਰ ਤੂੰ। ਇੱਕ ਬੰਦੇ ਕੋਲ ਮੈਂ ਗਿਆ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਇਹਦੇ ਓਨਰ ਤੁਸੀਂ ਹੈ? ਉਹ ਬੜਾ ਨਿਮਾਣਾ ਜਿਹਾ ਸੀ, ਕਹਿੰਦਾ ਓਨਰ ਤਾਂ ਯਾਰ ਮਾਲਕ ਹੈ।
ਉਹ ਫਿਰ ਉਹ ਉਹਨੂੰ ਉਹਨੂੰ ਮਹਾਰਾਜ ਨੇ ਬੁੱਧੀ ਬਖਸ਼ੀ ਵੀ ਤੀ, ਉਹਨੂੰ ਪਤਾ ਤਾਂ ਦੁਨੀਆਦਾਰੀ ਦਾ।
ਹਾਂ, ਅਸੀਂ ਕਹੀ ਜਾਂਦੇ ਵੀ ਮੈਂ ਓਨਰ ਹੈ।
ਇਹ ਇਹ ਆ ਜਿਹੜੀ ਜ਼ਮੀਨ ਹੈ, ਇਹਦੇ ਬਹੁਤ ਕਾਗਜ਼ ਬਣ ਲਏ, ਇਹ ਇਹ ਜ਼ਮੀਨ ਇੱਥੇ ਹੀ ਪਈ ਹੈ, ਇਹ ਕਿਆ ਪਤਾ ਕਿਹਦੇ ਨਾਂ ਤੇ ਚੜ੍ਹ ਕੇ ਕਿੱਥੇ ਆ ਗਈ, ਕਿੱਥੇ ਨਹੀਂ ਚਲੇ ਗਈ।
ਹਾਂ, ਕਾਗਜ਼ ਕਈ ਗੱਲਾਂ ਮੰਨ ਲਏ।
ਇਹ ਕਿਤੇ ਜ਼ਮੀਨ ਇੱਕ ਜਗ੍ਹਾ ਥੋੜ੍ਹੇ ਖੜੀ ਹੈ।
ਠੀਕ ਹੈ।
ਅਸੀਂ ਤਾਂ ਕੁਛ ਵੀ ਨਹੀਂ ਹੈ। ਇਹ ਧਰਤੀ ਹੈ ਜਿਹੜੀ, ਇਹ ਵੀ ਬਹੁਤ ਕਾਗਜ਼ਾਂ ਵਿੱਚ ਚੇਂਜ ਹੋ ਗਈ। ਫਿਰ ਪਹਿਲਾਂ ਸਾਡੇ ਪੜਦਾਦਿਆਂ ਦੇ ਤੇ ਉਹਦੇ ਪਹਿਲਾਂ ਉਹਨਾਂ ਦੇ ਨਾਂ ਦੀ, ਫਿਰ ਸਾਡੇ ਨਾਂ ਬਾਪਾਂ ਦੇ ਨਾਂ ਆ ਗਈ, ਫਿਰ ਬਾਬੇ ਸਾਡੇ ਨਾਂ, ਸਾਡੇ ਅੱਗੇ ਔਲਾਦ ਨੂੰ ਆ ਜਾਣੀ।
ਹਾਂ।
ਇੱਥੇ ਜ਼ਿੰਦਗੀ ਜੀਣ ਆਓ, ਜ਼ਿੰਦਗੀ ਨੂੰ ਖਾਣ ਨਾ ਆਓ ਆਪਣੀ ਨੂੰ।
ਆਏ ਹਾਏ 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 ਹਾਏ। ਉਹ ਕਹਿੰਦੇ ਨੇ ਨਾ ਜੀ ਵੀ ਉਹ ਇੱਕ ਭਾਈ ਸਾਹਿਬ, ਮੇਰੇ ਵੱਡੇ ਭਾਈ ਸਾਹਿਬ ਹੈ, ਉਹਨਾਂ ਨੇ ਇੱਕ ਗੀਤ ਜਿਹਾ ਦੋ ਲਾਈਨਾਂ ਲਿਖੀਆਂ ਸੀ, ਮੈਨੂੰ ਯਾਦ ਆਉਂਦੀਆਂ। ਕਹਿੰਦੇ ਹੌਲੀ ਹੌਲੀ ਜ਼ਿੰਦਗੀ ਲੰਘਾ ਬੰਦਿਆ, ਐਵੇਂ ਫੱਕੇ ਮਾਰ ਮਾਰ ਨਾ ਮੁਕਾ ਬੰਦਿਆ।
ਬਿਲਕੁਲ ਜੀ, ਬਿਲਕੁਲ
ਹੈਂ
ਬਹੁਤ ਵਧੀਆ ਜੀ।
ਸੱਚੀ ਸੱਚੀ ਗੱਲ, ਸੱਚੀ
ਬਹੁਤ ਇੱਕ
ਹੈਂ
ਗੱਲ, ਸਹੀ ਨਹੀਂ।
ਚੀਜ਼ ਹੋਰ ਵੀ ਹੈ ਜੀ,
ਹਾਂਜੀ।
ਆਪਾਂ ਗੱਡੀ ਉਹ ਚਲਾਉਂਦੇ, ਗੱਡੀ ਹੌਲੀ ਜਾ ਰਹੀ ਹੈ, ਤੁਸੀਂ ਬ੍ਰੇਕ ਲਾ ਲੂੰਗੇ, ਠੀਕ ਰਹੋਗੇ ਨਾ, ਕੰਟਰੋਲ।
ਜੀ। ਜੀ। ਕੰਟਰੋਲ 'ਚ ਹੈ।
ਤੁਸੀਂ ਤੁਰੇ ਜਾਂਦੇ ਹੈ, ਤੁਸੀਂ ਹੌਲੀ ਤੁਰੇ ਜਾਂਦੇ ਆ, ਗਿਰੂਗੇ ਨਹੀਂ। ਤੁਸੀਂ ਉਰੇ ਤੇ ਬੰਦੇ ਨੂੰ ਨਠਾ ਦਿਓ ਦਿੱਲੀ ਨੂੰ, ਉਹ ਬੰਦਾ ਤਕਰੀਬਨ ਕਰਾਲੀ ਜਾ ਕੇ ਸਾਹ ਥੱਕ ਜਾਏਗਾ ਉਹਦਾ।
ਹਾਂ, ਬਿਲਕੁਲ ਥੱਕ ਜਾਏ।
ਉਰੇ ਦੇ ਬੰਦੇ ਨੂੰ ਤੋਰ ਦਿਓ, ਉਹ ਦਿੱਲੀ ਵੀ ਸ਼ਾਇਦ ਟੱਪ ਜਾਏਗਾ, ਟੱਪੇਗਾ ਉੱਥੋਂ। ਤੁਰਨੇ ਨੱਠਣੇ ਨਾਲੋਂ ਤੁਰੋ।
ਆਏ ਹਾਏ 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 ਹਾਏ, ਆਹ ਤਾਂ ਤੁਸੀਂ ਬੜੇ ਵਧੀਆ ਤਰੀਕੇ ਨਾਲ ਗੱਲ ਸਮਝਾਈ ਤੁਸੀਂ ਵੀ ਤੁਰ ਕੇ ਤਾਂ ਭਾਵੇਂ ਦਿੱਲੀ ਲੰਘ ਜੂਗਾ, ਭੱਜ ਕੇ ਨਹੀਂ ਜਾ ਸਕਦਾ।
ਹੁਣ ਅਸੀਂ ਦੌੜਨ ਲੱਗ ਗਏ, ਭੱਜ ਕੇ ਨਹੀਂ ਜਾ ਹੋਣਾ, ਭੱਜ ਕਰਾਲੀ ਬਹਿ ਜਾਣਾ।
ਹਾਏ ਹਾਏ ਹਾਏ।
ਹੁਣ ਅਸੀਂ ਦੌੜਦੇ ਆਂ, ਤੁਰਦੇ ਨਹੀਂ ਹੈ।
ਮੈਨੂੰ ਨਹੀਂ ਸੀ ਬਾਈ ਜੀ ਪਤਾ ਵੀ ਇੰਨਾ ਗੂੜ੍ਹ ਗਿਆਨ ਅੱਜ ਮੈਨੂੰ ਮਿਲਣਾ। ਇੱਕ ਤਾਂ ਤੁਸੀਂ ਜਿਹੜੀ ਉਮਰ ਵਾਲੀ ਗੱਲ ਕਹੀ ਨਾ ਜੀ, ਇਹ ਸਾਡੇ ਦੇਖਣ ਵਾਲੇ ਸਰੋਤੇ ਵੀ ਬਈ ਦੇਖ ਲਓ ਜੀ, ਪੰਜਾਹ ਸਾਲ ਵਾਲਾ ਆਪਣੀ ਉਮਰ ਵਿੱਚੋਂ ਘਟਾ ਲਵੇ, ਵੀਹ ਸਾਲ ਤੱਕ ਘਟਾ ਲਵੇ, ਸੱਤਰ ਵਾਲਾ ਘਟਾ ਲਵੇ ਪੈਂਤੀ ਸਾਲ, ਪੈਂਤੀ ਪਿੱਛੇ ਰਹਿ ਗਏ।
ਨਹੀਂ ਬਾਈ ਜੀ, ਮੈਂ ਨਹੀਂ ਹੁਣ ਮੈਂ
ਬਾਈ ਜੀ ਕਹਿੰਦੇ ਹੌਲੀ ਚੱਲੋ, ਆਰਾਮ ਨਾਲ ਚੱਲੋ, ਤਾਂਗੀ ਵਾਲੇ ਬਲਦ ਨਾ ਬਣੋ, ਰੇੜੇ ਵਾਲੇ, ਘੱਟ ਡੰਡੇ ਪੈਣਗੇ, ਨਜ਼ਾਰਾ ਜਾਊਗਾ।
ਲੰਬਾ ਚੱਲੂਗੇ, ਲੰਬਾ ਚੱਲੂਗੇ, ਹਾਂ, ਰੇੜੇ ਵਾਲਾ ਬਲਦ ਬਣ ਜਾਓ। ਹਾਂ, ਗੁਜ਼ਾਰਾ ਵਧੀਆ ਵਧੀਆ ਵਧੀਆ।
ਆ ਦੋ ਦੋ ਭਰੀਆਂ ਲਿਆ ਕੇ ਵਿਹਲੇ।
ਦੋ ਭਰੀਆਂ ਲਿਆ ਕੇ ਵਿਹਲੇ, ਸਾਰਾ ਦਿਨ ਵਿਹਲੇ ਆ।
ਸਾਡੇ ਬਜ਼ੁਰਗਾਂ ਨੇ ਪੰਜ ਪੰਜ ਨਿਆਣੇ ਸੈੱਟ ਕਰਤੇ, ਸਾਡੇ ਤੇ ਹੁਣ ਇੱਕ ਨਹੀਂ ਸੈੱਟ ਹੁੰਦਾ।
ਹਾਂਜੀ।
ਇੱਕ ਮੈਨੂੰ ਇਹ ਨਹੀਂ ਪਤਾ ਵੀ ਸੈੱਟ ਕਹਿੰਦੇ ਕਿਹਨੂੰ ਹੈ, ਸੈੱਟ ਕਿਆ ਚੀਜ਼ ਹੈ। ਆਪਾਂ ਕਹਿੰਦੇ ਸੈੱਟ ਨਹੀਂ ਹੋਇਆ, ਇਹ ਸੈੱਟ ਹੀ ਨਹੀਂ ਮੈਨੂੰ ਤਾਂ ਸਮਝ ਆਈ।
ਹਾਂ
ਸੈੱਟ ਹੁਣ ਤੁਸੀਂ ਇੱਥੇ ਸੌ ਸਾਲ ਦੇ ਨੂੰ ਛੇੜ ਕੇ ਛੇੜ ਲਓ, ਉਹ ਕਹੂੰਗਾ ਮੈਂ ਸੈੱਟ ਨਹੀਂ ਹੈ।
ਹਾਂ।
ਭਗਵੰਤ ਮਾਨ ਕਹਿੰਦਾ ਮੈਂ ਸੈੱਟ ਨਹੀਂ ਹੈ। ਇੱਕ ਮੇਰਾ ਦੋਸਤ ਹੈ ਆਸਟ੍ਰੇਲੀਆ, ਉਹਨੂੰ ਮੈਂ ਫੋਨ ਕਰਿਆ, ਮੈਂ ਕਿਹਾ ਤੂੰ ਬਈ, ਉਹ ਕਹਿੰਦਾ ਮੈਂ ਸੈੱਟ ਨਹੀਂ ਹੈ।
ਅੱਛਾ। ਅੱਛਾ। ਹਾਂ।
ਹੁਣ ਮੋਦੀ ਰਾਈ ਆ, ਉਹ ਕਹਿੰਦੇ ਅਸੀਂ ਸੈੱਟ ਨਹੀਂ ਹੈ।
ਉਹ ਬੱਲੇ ਬੱਲੇ।
ਸੁਖਬੀਰ ਬਾਦਲ ਕਹਿੰਦਾ ਮੈਂ ਸੈੱਟ ਨਹੀਂ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਸੈੱਟ ਕਦ ਹੋਣਗੇ ਇਹ ਲੋਕ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਸੈੱਟ ਸੈੱਟ ਹੀ ਨਹੀਂ ਸਮਝ ਆਈ, ਸੈੱਟ ਕਹਿੰਦੇ ਕਿਹਨੂੰ ਹੈ।
ਓਏ ਹੋਏ ਹੋਏ, ਨਜ਼ਾਰਾ ਲਿਆ ਤਾਂ ਬਾਈ ਜੀ ਤੁਸੀਂ ਤਾਂ।
ਸੈੱਟ ਇੱਕੇ ਦਿਨ ਹੋਣਾ ਜਿੱਦਣ ਧਰਤੀ ਤੇ ਪੈ ਗਿਆ, ਹਿੱਲਣਾ ਹੈ ਨਹੀਂ ਕਿਧਰੇ ਇਹਨੂੰ, ਆਪਾਂ ਨੇ ਹਿਲਾ ਕੇ ਦੇਖਣਾ ਸਭ ਨੇ, ਪਰ ਹਿੱਲਣਾ ਨਹੀਂ, ਫਿਰ ਸੈੱਟ ਹੈ,
ਅੱਛਾ। ਓਏ ਹੋਏ ਹੋਏ। ਉਹ ਬਾਤ, ਓਏ ਹੋਏ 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 ਓਏ ਹੋਏ, ਉਹਨੂੰ ਸੈੱਟ ਕਹਿੰਦੇ ਆ।
ਫਿਰ ਸੈੱਟ ਹੈ, ਉਹਨੂੰ ਸੈੱਟ ਕਹਿੰਦੇ ਆ। ਹਾਂ, ਇੱਕ ਤਾਂ ਇਹ ਪੁੱਛੋ ਲੋਕਾਂ ਨੂੰ ਵੀ ਸੈੱਟ ਕਹਿੰਦੇ ਕਿਹਨੂੰ ਹੈ।
ਉਹ ਬੱਲੇ ਬੱਲੇ, ਵੀ ਹੁਣ ਸੈੱਟ ਹੋ ਗਿਆ। ਆਏ ਹਾਏ, ਮੈਂ ਜੀ ਇਹ ਚੱਲ ਜਾਣਾ ਬਲੌਗ ਦੂਰ ਦੂਰ ਤੱਕ ਜਾਣਾ ਜੀ, ਲੋਕਾਂ ਨੇ ਇਸ ਲਈ ਕਮੈਂਟ ਕਰਨੇ, ਤੁਸੀਂ ਦੇਖਿਓ।
ਨਹੀਂ ਨਹੀਂ, ਮੈਨੂੰ ਆਪ ਨਹੀਂ ਸਮਝ ਆਈ ਸੈੱਟ ਤਾਂ। ਮੇਰੀ ਗੱਲ ਸੁਣੋ, ਸੈੱਟ ਜਿਹਨੂੰ ਮਰਜ਼ੀ ਪੁੱਛ ਲਿਓ, ਉਹ ਕਹਿੰਦੇ ਅਰੇ ਯਾਰ ਸੈੱਟ ਨਹੀਂ ਹੈ।
ਹਾਂ ਹਾਂ।
ਉਮਰ ਕਿੰਨੀ ਹੁੰਦੀ ਉਹਦੀ? ਪਝੱਤਰ ਸਾਲ ਦੀ। ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੂੰ ਸੈੱਟ ਕਦ ਹੋਊਗਾ?
ਅਜੇ ਵੀ ਸੈੱਟ ਨਹੀਂ ਹੈਗਾ।
ਪਤਾ
ਸੈੱਟ ਹੋਣ ਤੋਂ ਪਹਿਲਾਂ ਪਹਿਲਾਂ ਜ਼ਿੰਦਗੀ ਜੀ ਲਓ ਆਰਾਮ ਨਾਲ, ਹੌਲੀ ਹੌਲੀ।
ਜੀ ਲੋ, ਜੀ ਲੋ, ਜੀ ਲੋ, ਜੀ ਲੋ।
ਲੱਗਿਆ ਵੀ ਕਿਆ ਸੈੱਟ।
ਨਹੀਂ,
ਉਹ ਵਾਹ ਜੀ ਵਾਹ। ਤੁਸੀਂ ਮੈਨੂੰ ਤਾਂ ਸੈੱਟ ਕਰਤਾ ਜੀ ਅੱਜ ਪੂਰਾ ਐਨ ਸਹੀ। ਵਾਹ ਜੀ ਵਾਹ।
ਜਿੱਦਣ ਸੈੱਟ ਹੋ ਗਏ ਇਹ ਸਾਰੇ ਬੰਦੇ, ਉਦਣ ਦੇ ਇਹਨਾਂ ਨੇ ਉੱਠਣਾ ਹੀ ਨਹੀਂ ਪਤੰਦਰਾਂ ਨੇ।
ਆ ਆ ਉਹ ਬਾਈ ਜੀ ਗੱਲਾਂ ਨਾਲੇ ਕਰਤਾ ਜੀ ਸੈੱਟ। ਅੱਛਾ, ਸੈੱਟ ਉਦਣ ਹੋਣਾ ਹੈ।
ਹਾਂ,
ਜਿੱਦਣ ਧਰਤੀ ਤੇ ਪੈ ਗਿਆ, ਉਹਨੇ ਹਿੱਲਣਾ ਨਹੀਂ ਆਲੇ ਦੁਆਲੇ ਨੂੰ, ਇਹ ਹੁਣ ਸੈੱਟ ਹੈ।
ਜਿੱਦਣ ਪੈ ਗਿਆ ਉਦਣ ਹਲਾ ਉਹਨੇ ਕਹਿਣਾ ਹੋ ਗਿਆ ਸੈੱਟ ਹੋ ਗਿਆ।
ਸੈੱਟ ਹੋ ਗਿਆ, ਸੱਚੀ ਗੱਲ।
ਉਹ ਵਾਹ ਜੀ ਵਾਹ। ਸਰੋਤਿਓ, ਕਿੱਦਾਂ ਦੀਆਂ ਲੱਗੀਆਂ ਗੱਲਾਂ? ਹਾਸਾ ਮੇਰਾ ਤਾਂ ਹਾਸਾ ਜਿਹੜਾ ਨਾ ਅੱਖਾਂ 'ਚੋਂ ਆ ਗਿਆ ਜੀ ਪਾਣੀ। ਨਜ਼ਾਰਾ ਆ ਗਿਆ ਬਾਈ ਜੀ ਤੁਹਾਡੇ ਨਾਲ ਗੱਲਾਂ ਕਰਕੇ, ਬਹੁਤ ਵਧੀਆ ਲੱਗਿਆ। ਔਰ ਜਿਹੜੀ ਤੁਸੀਂ ਸਾਨੂੰ ਆਇਆਂ ਨੂੰ ਕਹਿਣਾ ਜੀ welcome ਹੈ ਜੀ, ਆਓ ਜੀ, ਔਰ ਜਿਹੜਾ ਤੁਸੀਂ ਜ਼ਿੰਦਗੀ ਦਾ ਫਲਸਫਾ ਸਮਝਾ ਦਿੱਤਾ, ਮੈਂ ਕਹਿੰਦਾ ਸਾਡੇ ਸਰੋਤਿਓ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਸਾਰੇ ਜਾਣੇ ਵੱਧ ਤੋਂ ਵੱਧ ਬਾਈ ਜੀ ਹੋਰਾਂ ਦੀ ਗੱਲਬਾਤ ਨੂੰ ਸ਼ੇਅਰ ਕਰ ਦਿਓ ਔਰ ਦੂਰ ਦੂਰ ਤੱਕ ਪਹੁੰਚਾ ਦਿਓ ਤਾਂ ਕਿ ਸਾਰੇ ਜਾਣੇ ਸੈੱਟ ਹੋ ਜਾਣ, ਹੈ ਨਾ ਜੀ। <laughs> ਚੰਗਾ ਜੀ, ਬਾਏ ਬਾਏ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।